ਸਰਦਾਰ Sukhbir Singh Badal ਤੇ ਜਿਹੜਾ ਹਮਲਾ ਦਰਬਾਰ ਸਾਹਿਬ ਸੇਵਾ ਕਰਦਿਆਂ ਹੋਇਆਂ ਸੇਵਾ ਦੇ ਦੌਰਾਨ ਹਮਲਾ ਹੋਇਆ, ਉਸ ਇਨਸਾਨ ਨੂੰ, ਨਰੈਣ ਚੌੜੇ ਨੂੰ ਕੱਲ ਅੰਮ੍ਰਿਤਸਰ ਦੀ ਅਦਾਲਤ ਨੇ ਜ਼ਮਾਨਤ ਦਿੱਤੀ। ਮੈਂ ਅੱਜ ਦੀ ਇਸ ਪੀਸੀ ਰਾਹੀਂ ਦੋ ਤਿੰਨ ਬੜੇ ਇੰਪੋਰਟੈਂਟ ਇਸ਼ੂਜ਼, ਦੋ ਤਿੰਨ ਬੜੇ ਇੰਪੋਰਟੈਂਟ ਪਹਿਲੂ, ਦੋ ਤਿੰਨ ਇੰਪੋਰਟੈਂਟ ਤੱਥ ਤੁਹਾਡੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਡਾਕੂਮੈਂਟਸ ਰੱਖਣਾ ਚਾਹੁੰਦਾ, ਜਿਸ ਚੀਜ਼ ਤੋਂ ਇਹ ਸਾਬਤ ਹੋਏਗਾ ਜਿਹੜੀ ਗੱਲ ਅਸੀਂ ਪਹਿਲੇ ਦਿਨੋਂ ਕਹਿੰਦੇ ਆਏ ਹਾਂ ਕਿ ਇਸ ਅਟੈਕ ਦੇ ਵਿੱਚ ਸਟੇਟ ਦਾ ਹੱਥ ਹੈ। Aam Aadmi Party ਦੀ ਸਰਕਾਰ ਜਿਹੜੀ ਹੈ ਸੂਬੇ ਦੀ, ਉਹ ਇਸ ਸ਼ਡਯੰਤਰ 'ਚ, ਇਸ ਅਟੈਕ ਦੇ ਵਿੱਚ ਟੂ ਐਲੀਮੀਨੇਟ Sukhbir Singh Badal, ਇਹ Aam Aadmi Party ਵੱਲੋਂ ਸਪਾਂਸਰਡ ਅਟੈਕ ਸੀ। ਹੁਣ ਤੁਸੀਂ ਇਹ ਦੇਖੋ, ਅਟੈਕ ਹੋਇਆ, ਪਰਚਾ ਦਰਜ ਹੋਇਆ, ਪਰਚਾ ਦਰਜ ਹੋਇਆ ਛੇ ਘੰਟਿਆਂ ਬਾਅਦ ਹੋਇਆ। ਜਿਹੜੀ ਗੱਲ ਅਸੀਂ ਪਹਿਲੇ ਦਿਨੋਂ ਕਹਿ ਰਹੇ ਹਾਂ, ਤੁਸੀਂ ਜੇ ਹਰ ਸਟੈਪ ਤੇ ਦੇਖੋਗੇ, ਪੈਰ ਪੈਰ ਤੇ, ਐਟ ਐਵਰੀ ਸਟੈਪ ਸਟੇਟ ਦਾ ਹੱਥ ਤੁਹਾਨੂੰ ਨਜ਼ਰ ਆਊਗਾ, ਕਿਵੇਂ ਆਪਦੇ ਐਸੈਟ ਨੂੰ ਪ੍ਰੋਟੈਕਟ ਕਰਨ ਵਾਸਤੇ ਹਰ ਪੈਰ ਤੇ ਕਮੀਆਂ ਛੱਡੀਆਂ ਗਈਆਂ, ਹਰ ਸਟੈਪ ਤੇ ਲੂਪ ਹੋਲਸ ਛੱਡੇ ਗਏ ਕਿ ਕੱਲ ਨੂੰ ਜਦੋਂ ਕੇਸ ਅਦਾਲਤ ਦੇ ਵਿੱਚ ਜਾਵੇ ਤੇ ਜਿਹੜਾ ਇਹਨਾਂ ਦਾ ਐਸੈਟ ਹੈ, ਜਿਹਨੂੰ ਇਹਨਾਂ ਨੇ ਵਰਤਿਆ ਇਸ ਕੰਮ ਵਾਸਤੇ, ਉਹ ਤਾਂ ਨਰੈਣ ਚੌੜਾ ਸੀ। ਨਰੈਣ ਚੌੜਾ ਹੁੰਦਾ, ਕੋਈ ਹੋਰ ਹੁੰਦਾ, ਇਹੋ ਜਿਹੇ ਬੰਦੇ ਇਹਨਾਂ ਕੋਲੇ ਬਥੇਰੇ ਪਾਲੇ ਹੋਏ ਆ ਇਹਨਾਂ ਨੇ। ਜਿਹਨੂੰ ਵਰਤਿਆ ਉਹਨੂੰ ਬਚਾਇਆ ਜਾ ਸਕੇ, ਕਿਉਂਕਿ ਉਹਨੂੰ ਬੜੀ ਕਲੀਅਰਲੀ ਇਹ ਗੱਲ ਕਹੀ ਗਈ ਸੀ ਕਿ ਤੈਨੂੰ ਹੋਣ ਕੁਛ ਨਹੀਂ ਦਿੰਦੇ, ਤੂੰ ਇਸ ਕੰਮ ਨੂੰ ਅੰਜਾਮ ਦੇ।
ਨੀਵਾਂ ਕਰੋ।
ਕੋ ਪਹਿਲੇ ਦਿਨ ਵੀਕ ਐਫ ਆਈ ਆਰ ਦਰਜ ਕੀਤੀ ਗਈ, ਉਸ ਬੰਦੇ ਤੋਂ ਐਫ ਆਈ ਆਰ ਦਰਜ ਕੀਤੀ ਗਈ ਜਿਹੜਾ ਬੰਦਾ ਆਈ ਵਿਟਨੈਸ ਵੀ ਨਹੀਂ ਹੈ ਉੱਥੇ, ਜਿਹੜਾ ਇਹ ਕਹਿ ਰਿਹਾ ਕਿ ਛੇ ਘੰਟਿਆਂ ਬਾਅਦ ਮੈਨੂੰ ਇਸ ਵਾਕਿਆ ਦਾ ਪਤਾ ਲੱਗਿਆ, ਹਾਲਾਂਕਿ ਲਾਈਵ ਟੈਲੀਵਿਜ਼ਨਸ ਤੇ ਚੱਲ ਰਿਹਾ। ਘੰਟੇ ਬਾਅਦ ਅੰਮ੍ਰਿਤਸਰ ਦਾ ਪੁਲਿਸ ਕਮਿਸ਼ਨਰ ਲਾਈਵ ਹੋ ਰਿਹਾ ਇਸ ਇਨਸੀਡੈਂਟ ਤੇ, ਘੰਟੇ ਬਾਅਦ Punjab ਦਾ ਮੁੱਖ ਮੰਤਰੀ ਇਸ ਇਸ਼ੂ ਤੇ ਲਾਈਵ ਹੋ ਰਿਹਾ ਤੇ ਐਸਐਚਓ ਕਹਿ ਰਿਹਾ ਕਿ ਇਹ ਮੈਨੂੰ ਇਹਦਾ ਪਤਾ ਹੀ ਛੇ ਘੰਟਿਆਂ ਬਾਅਦ ਲੱਗਿਆ। ਰੈਕੀ ਕਰਾਈ ਗਈ ਪੁਲਿਸ ਤੋਂ ਦੋ ਦਿਨ। ਇੱਕ ਨੋਨ ਟੈਰਰਿਸਟ ਨੂੰ
ਹਾਂਜੀ ਹਾਂਜੀ
Z plus ਪ੍ਰੋਟੈਕਟੀ ਦੇ ਕੋਲੇ ਆਉਣ ਦਿੱਤਾ ਗਿਆ, ਇੰਨੀ ਨੇੜੇ ਆਉਣ ਦਿੱਤਾ ਗਿਆ ਕਿ ਉਹ ਪੁਆਇੰਟ ਬਲੈਂਕ ਰੇਂਜ ਤੋਂ ਉਹਦੇ ਤੇ ਹਮਲਾ ਕਰ ਸਕੇ।
ਹਾਂਜੀ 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 ਆ ਆ ਰਹੀ ਆ ਰਹੀ ਆ।
ਤਾਂ ਚਲੋ ਗੁਰੂ ਸਾਹਿਬ ਦੀ ਕਿਰਪਾ ਸੀ, ਬੈਠੇ ਸੀ ਗੁਰੂ ਸਾਹਿਬ ਦੇ ਦਰ ਤੇ ਚਰਨਾਂ 'ਚ, ਗੁਰੂ ਸਾਹਿਬ ਨੇ ਹੱਥ ਦੇ ਕੇ ਰੱਖਿਆ, ਕਿਉਂਕਿ ਕਹਿੰਦੇ ਆ ਮਾਰਨ ਵਾਲੇ ਨਾਲੋਂ ਹਮੇਸ਼ਾ ਬਚਾਉਣ ਵਾਲਾ ਵੱਡਾ ਹੁੰਦਾ। ਫਿਰ ਚਲਾਨ ਤੇ ਗੱਲ ਆਈ, ਤੁਸੀਂ ਚਲਾਨ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ, ਇੱਕ ਵੀਕ ਇੰਨਾ ਵੀਕ ਚਲਾਨ ਪੇਸ਼ ਕੀਤਾ ਗਿਆ ਕਿ ਤਿੰਨ ਸੌ ਸੱਤ ਦੇ ਕੇਸ ਦੇ ਵਿੱਚ ਪਹਿਲੇ ਅਦਾਲਤ 'ਚ ਹੀ ਜ਼ਮਾਨਤ ਹੋ ਗਈ। ਆ ਮੈਂ ਬੇਲ ਆਰਡਰ ਜਿਹੜਾ ਹੈ ਇਹ ਤੁਹਾਡੇ ਸਾਹਮਣੇ ਪੜ੍ਹਨਾ ਚਾਹੁੰਦਾ। ਦੋ ਪਲੀਜ਼ ਲਿੱਤੀਆਂ, ਟੈਕਨੀਕਲ ਗਰਾਊਂਡ ਤੇ ਬੇਲ ਹੋਈ ਹੈ। ਦੋ ਪਲੀਜ਼ ਲਿੱਤੀਆਂ ਜਿਹੜਾ ਹਮਲਾਵਰ ਹੈ ਉਹਦੇ ਵਕੀਲ ਨੇ। ਇੱਕ ਤਾਂ ਕਹਿੰਦਾ ਜੀ ਕਿ ਸਾਢੇ ਤਿੰਨ ਮਹੀਨੇ ਹੋ ਗਏ, ਵਿਕਟਿਮ ਦੀ ਸਟੇਟਮੈਂਟ ਹੀ ਪੁਲਿਸ ਨੇ ਰਿਕਾਰਡ ਕਰਕੇ ਚਲਾਨ ਨਾਲ ਨਹੀਂ ਲਾਈ। ਤੇ ਦੂਸਰੀ ਚੀਜ਼ ਜਿਹੜੀ ਉਹਨੇ ਗੱਲ ਕੀਤੀ ਕਿ ਆਰਮਜ਼ ਐਕਟ ਵੀ ਇਹਦੇ ਵਿੱਚ ਲੱਗਿਆ ਹੈ ਤੇ ਆਰਮਜ਼ ਐਕਟ ਦੀ ਜਿਹੜੀ ਸੈਂਕਸ਼ਨ ਹੈ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਲੈਣੀ ਮੈਂਡੇਟਰੀ ਹੈ, ਉਹ ਪੁਲਿਸ ਨੇ ਲਾ ਕੇ ਚਲਾਨ ਨਾਲ ਨਹੀਂ ਲਾਈ। ਮੈਂ ਪੜ੍ਹ ਦਿੰਦਾ। Till date, sanction under thirty-nine Arms Act has not been obtained by the prosecution and no court can take cognizance of offense without previous sanction of district magistrate. ਇੱਕ incomplete report, statement of alleged victim Sukhbir Singh Badal has not been recorded by the prosecution. ਇਹ ਦੋ ਉਹਨਾਂ ਨੇ ਇਸ਼ੂਜ਼ ਲਿੱਤੇ ਤੇ ਜੱਜ ਸਾਹਿਬ ਨੇ ਆਰਡਰ ਆਰਡਰ ਦਿੰਦਿਆਂ ਲਿਖਿਆ ਵੀ, the challan has already been presented against the present accused. ਮੈਂ ਇਹ ਜੱਜ ਸਾਹਿਬ ਦੀ ਸਟੇਟਮੈਂਟ ਪੜ੍ਹ ਰਿਹਾ। The challan has already been presented against the applicant accused. However, strangely, till date, that is till the filing of challan, the police has not recorded the statement of main victim, namely Sardar Sukhbir Singh, which raises doubts about the manner in which prosecution has been conducted. Which raises doubts about the manner in which prosecution has been conducted. ਬੜੇ ਵੱਡੇ ਸ਼ੰਕੇ ਖੜੇ ਕਰਦਾ ਇਹ ਕਿ ਕਿਸ ਤਰ੍ਹਾਂ ਨਾਲ ਇਹ ਕੇਸ ਦੀ ਪੈਰਵਾਈ ਕੀਤੀ ਜਾ ਰਹੀ ਹੈ ਸਟੇਟ ਵੱਲੋਂ। ਇਹ ਜੱਜ ਸਾਹਿਬ ਦੇ ਲਫ਼ਜ਼ ਹੈ, ਇਹ ਮੇਰੇ ਲਫ਼ਜ਼ ਨਹੀਂ ਹੈ, ਇਹ ਬੇਲ ਆਰਡਰ ਦੇ ਵਿੱਚ ਉਹਨਾਂ ਨੇ ਲਿਖਿਆ। ਚਲੋ ਬੇਲ ਦਵਾਤੀ। ਜਿਹੜੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਸੀ, ਇਹ ਬੇਲ ਕੋਰਟ ਵੱਲੋਂ ਦਿੱਤੀ ਜ਼ਰੂਰ ਗਈ ਹੈ ਪਰ ਇਹ ਦਵਾਈ ਸਰਕਾਰ ਵੱਲੋਂ ਗਈ ਹੈ। ਜਦੋਂ ਤੁਸੀਂ ਇਨਕੰਪਲੀਟ ਚਲਾਨ ਪੇਸ਼ ਕਰੋਗੇ, ਇਹੋ ਜਿਹਾ ਚਲਾਨ ਪੇਸ਼ ਕਰੋਗੇ ਤਿੰਨ ਸੌ ਸੱਤ ਦਾ ਜਿਹਦੇ ਵਿੱਚ ਜਿਹਦੇ ਤੇ ਗੋਲੀ ਚੱਲੀ ਹੋਵੇ, ਜਿਹੜਾ ਵਿਕਟਮ ਹੋਵੇ, ਉਹਦੀ ਤੁਸੀਂ ਸਾਢੇ ਤਿੰਨ ਮਹੀਨੇ ਸਟੇਟਮੈਂਟ ਹੀ ਲੈ ਕੇ ਨਾਲ ਨਾਲ ਆਉਂਗੇ, ਜਿਹੜੀਆਂ ਸੈਂਕਸ਼ਨਸ ਮੈਂਡੇਟਰੀ ਅੰਡਰ ਲਾਅ ਉਹ ਨਾ ਲਾਉਂਗੇ, ਤੇ ਫਿਰ ਕੋਰਟ ਕੋਲੇ ਚਾਰਾ ਕੀ ਰਹਿ ਜਾਂਦਾ ਬੇਲ ਦੇਣ ਤੋਂ ਇਲਾਵਾ? ਮੈਂ Punjab ਸਰਕਾਰ ਨੂੰ ਚੈਲੰਜ ਕਰਦਾ, Punjab ਦੇ ਲੋਕਾਂ ਦੇ ਸਾਹਮਣੇ ਇਹ ਚੀਜ਼ ਰੱਖਣੀ ਚਾਹਣਾ ਹੈ, ਜ਼ਿੰਮੇਵਾਰੀ ਨਾਲ ਮੈਂ ਚੈਲੰਜ ਕਰ ਰਿਹਾ Punjab ਸਰਕਾਰ ਨੂੰ। ਅੱਜ ਸੰਤਾਲੀ ਤੋਂ ਬਾਅਦ ਹੁਣ ਤੱਕ ਆ ਜਾਓ ਤੁਸੀਂ, ਆਪਾਂ ਦੋ ਹਜ਼ਾਰ ਪੱਚੀ ਚ ਆ ਗਏ ਹਾਂ, ਤਕਰੀਬਨ ਅਠੱਤਰ ਸਾਲ ਦਾ ਮੈਂ ਗੱਲ ਕਰ ਰਿਹਾ। ਇੱਕ ਚਲਾਨ ਲੋਕਾਂ ਦੇ ਸਾਹਮਣੇ ਲੋਕਾਂ ਦੀ ਕਚਹਿਰੀ 'ਚ ਲਿਆ ਕੇ ਰੱਖ ਦਿਓ, ਤਿੰਨ ਸੌ ਸੱਤ ਦਾ ਪਰਚਾ ਹੋਵੇ, ਤੇ ਜਿਹਦੇ ਤੇ ਗੋਲੀ ਚੱਲੀ ਹੋਵੇ ਜਾਂ ਹਮਲਾ ਹੋਇਆ ਹੋਵੇ, ਜਿਹੜਾ ਵਿਕਟਿਮ ਹੋਵੇ, ਉਹਦੀ ਸਟੇਟਮੈਂਟ ਨਾਲ ਲਾਏ ਬਿਨਾਂ ਤੁਸੀਂ ਕੋਰਟ ਦੇ ਵਿੱਚ ਚਲਾਨ ਦਿੱਤਾ ਹੋਵੇ। ਇੱਕ ਸਿੰਗਲ, ਮੈਂ ਕਹਿੰਦਾ ਚਲੋ Punjab ਪੁਲਿਸ Punjab ਤਾਂ ਛੱਡੋ, ਹਿੰਦੁਸਤਾਨ ਚੋਂ ਲੱਭ ਕੇ ਲਿਆ ਦੇ, ਇੱਕ ਸਿੰਗਲ ਚਲਾਨ ਦਿਖਾ ਦਿਓ ਤਿੰਨ ਸੌ ਸੱਤ ਦਾ। ਹੁਣ ਤਿੰਨ ਸੌ ਸੱਤ ਹੁੰਦੀ ਕੀ ਹੈ? ਅਟੈਂਪਟ ਟੂ ਮਰਡਰ। ਮੇਰੇ ਤੇ ਹਮਲਾ ਕੀਤਾ ਇਹਨੇ, ਮਾਰ ਦੇਣ ਦੀ ਨੀਤ ਨਾਲ ਕੀਤਾ, ਤੇ ਮੇਰੀ ਸਟੇਟਮੈਂਟ ਹੀ ਨਹੀਂ ਲਾਈ ਵਿੱਚ, ਫਿਰ ਤੁਸੀਂ ਉਹਨੂੰ ਕੀ ਕਰੋਗੇ ਜੀ? Punjab ਸਰਕਾਰ, Punjab ਪੁਲਿਸ ਲੋਕਾਂ ਦੇ ਸਾਹਮਣੇ ਇਹ ਰੱਖੇ, ਇੱਕ ਵੀ ਚੀਜ਼ ਰੱਖ ਦੇਵੇ, ਇੱਕ ਕਾਗਜ਼ ਰੱਖ ਦੇਵੇ ਲਿਆ ਕੇ ਕਿ ਇਹ ਪਝੱਤਰ ਅੱਸੀ ਸਾਲਾਂ ਦੇ ਵਿੱਚ ਇੱਕ ਚਲਾਨ ਪੇਸ਼ ਹੋਇਆ ਹੋਵੇ ਤਿੰਨ ਸੌ ਸੱਤ ਦਾ ਜਿਹਦੇ ਚ ਵਿਕਟਿਮ ਦੀ ਸਟੇਟਮੈਂਟ ਨਾਲ ਨਾ ਲੱਗੀ ਹੋਵੇ। ਤੇ ਜੇ ਨਹੀਂ ਰੱਖ ਸਕਦੇ, ਫਿਰ ਲੋਕਾਂ ਦੀ ਕਚਹਿਰੀ 'ਚ ਜਵਾਬ ਦੇਣ ਕਿ ਇਹ ਹੋਇਆ ਕਿਉਂ ਹੈ। ਇਸ ਚੀਜ਼ ਨੂੰ ਪ੍ਰੂਵ ਕਰਦਾ ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹ Aam Aadmi Party ਦੀ ਸਰਕਾਰ ਦਾ ਪਲਾਟ ਸੀ ਟੂ ਐਲੀਮੀਨੇਟ Sukhbir Singh Badal. Akali Dal ਨੂੰ, ਸਿੱਖਾਂ ਦੀ ਪਾਰਟੀ ਨੂੰ, Punjab ਦੀ ਖੇਤਰੀ ਪਾਰਟੀ ਨੂੰ ਲੀਡਰਲੈਸ ਕਰਨ ਵਾਸਤੇ ਇਹ ਵੇਖੋ ਕਿਸ ਹੱਦ ਤੱਕ ਜਾ ਰਹੇ ਹੈ। ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਕ੍ਰਿਮੀਨਲ ਬੰਦੇ ਆ ਇਸ ਪਾਰਟੀ 'ਚ, ਚਾਹੇ ਬੇਅਦਬੀਆਂ ਕਰਾਉਣੀਆਂ ਹੋਣ। ਆ ਮਲੇਰਕੋਟਲੇ ਬੇਅਦਬੀ ਹੋਈ ਕੁਰਾਨ ਸ਼ਰੀਫ ਦੀ, ਕਿਹਦਾ ਨਾਂ ਵਿੱਚ ਆਇਆ, ਕੌਣ ਕੋਰਟ ਵੱਲੋਂ ਕਨਵਿਕਟ ਹੋਇਆ? Aam Aadmi Party ਦਾ ਐਮਐਲਏ। ਉਹਨੂੰ ਰਿਵਾਰਡ ਦੇ ਤੌਰ ਤੇ ਫਿਰ ਦਿੱਲੀ ਦੀ ਟਿਕਟ ਦਿੱਤੀ ਗਈ। ਲੋਕਾਂ ਦਾ ਰੌਲਾ ਪਿਆ ਤਾਂ ਫਿਰ ਉਹਦੀ ਟਿਕਟ ਕੱਟਣੀ ਪਈ। ਮੇਰਾ ਕਹਿਣ ਤੋਂ ਭਾਵ ਇਹ ਸੱਤਾ ਨੂੰ ਹਾਸਿਲ ਕਰਨ ਵਾਸਤੇ ਚਾਹੇ ਉਹ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਵੇ, ਚਾਹੇ ਆਪਦੇ ਸਿਆਸੀ ਵਿਰੋਧੀਆਂ ਨੂੰ ਐਲੀਮੀਨੇਟ, ਫਿਜ਼ੀਕਲੀ ਐਲੀਮੀਨੇਟ ਕਰਾਉਣਾ ਹੋਵੇ, ਇਹ ਕਿਸੇ ਹੱਦ ਤੱਕ ਵੀ ਜਾ ਸਕਦੇ ਆ। ਇਹ Punjab ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਲਾਂਭੂ ਵੀ ਲਾ ਸਕਦੇ। ਹੁਣ ਮੈਂ ਇਸ ਤੋਂ ਵੀ ਜਿਹੜੀ ਇੰਪੋਰਟੈਂਟ ਤੱਥ ਜਿਹੜਾ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹੈ, ਚਲਾਨ ਦੇ ਵਿੱਚੋਂ ਪੜ੍ਹ ਰਿਹਾ ਮੈਂ, ਜਿਹੜਾ Punjab ਸਰਕਾਰ ਨੇ ਚਲਾਨ ਪੇਸ਼ ਕੀਤਾ, ਇੱਕ ਤਕਰੀਬਨ ਇਕਾਨਵੇਂ ਪੇਜਾਂ ਦਾ ਚਲਾਨ ਹੈ। ਇਕਾਨਵੇਂ ਪੇਜਾਂ 'ਚ ਸਟੇਟਮੈਂਟਾਂ ਬੜੀਆਂ ਲੱਗੀਆਂ, ਪਰ ਵਿਕਟਿਮ ਦੀ ਸਟੇਟਮੈਂਟ ਨਹੀਂ ਲੱਗੀ। ਮੈਂ ਇੱਕ ਵਾਰੀ ਫੇਰ ਦੱਸ ਦਿਆਂ ਤੁਹਾਨੂੰ। ਪਰ ਉਹ ਇਕਾਨਵੇਂ ਪੇਜਾਂ ਦੇ ਚਲਾਨ ਤੋਂ ਅੱਜ ਮੈਂ ਜਿਹੜੀ ਮੇਨ ਇੰਪੋਰਟੈਂਟ ਚੀਜ਼, ਸਭ ਤੋਂ ਜਿਹੜੀ ਮੈਂ ਕਹਾਂ ਲੋਕਾਂ ਦੀਆਂ ਅੱਖਾਂ ਖੋਲ ਕੇ ਰੱਖ ਦੂਗੀ, ਇਸ ਗੱਲ ਨੂੰ ਬੜੀ ਕਲੀਅਰਲੀ ਲੋਕਾਂ ਦੇ ਸਾਹਮਣੇ ਰੱਖ ਦੂਗੀ ਕਿ ਸਰਕਾਰ ਦੇਖੋ ਕਿਸ ਹੱਦ ਤੱਕ ਜਾ ਰਹੀ ਹੈ। ਉਸ ਚਲਾਨ ਦੇ ਵਿੱਚ ਨਰੈਣ ਸਿੰਘ ਚੌੜੇ ਦੀ ਸਟੇਟਮੈਂਟ ਲਾਈ ਹੈ ਇਹਨਾਂ ਨੇ, signed signed statement in the presence of witnesses, ਗਵਾਹਾਂ ਦੀ ਹਾਜ਼ਰੀ ਦੇ ਵਿੱਚ।
ਫਰਦ ਇੰਕਸ਼ਾਫ ਦੋਸ਼ੀ, ਇਹ ਟੈਕਨੀਕਲ ਟਰਮ ਹੈ ਜਿਹਨੂੰ ਆਪਾਂ ਡਿਸਕਲੋਜ਼ਰ ਸਟੇਟਮੈਂਟ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ, ਉਹਨੂੰ ਇਹ ਆਪਦੀ ਲੀਗਲ ਭਾਸ਼ਾ 'ਚ ਫਰਦ ਇੰਕਸ਼ਾਫ ਦੋਸ਼ੀ ਕਹਿੰਦੇ ਆ। ਉਹਦਾ ਮੈਂ ਰੈਲੇਵੈਂਟ ਪੋਰਸ਼ਨ ਤੁਹਾਨੂੰ ਪੜ੍ਹ ਦਿਆਂ। ਆ ਚਲਾਨ ਹੈ, ਠੀਕ ਹੈ, ਆ ਉਹਦੀ ਸਟੇਟਮੈਂਟ ਹੈ, ਆ ਆਹੀ ਪੇਜ ਹੈ, ਥੋੜਾ ਵੱਡਾ ਕਰਕੇ ਟਾਈਪ ਕੀਤਾ ਵੀ ਪੜ੍ਹਨਾ ਸੌਖਾ ਹੋ ਜਾਵੇ। ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿਆਂ ਵੀ ਉਹ ਨਰਾਇਣ ਸਿੰਘ ਚੌੜਾ ਕਹਿੰਦਾ ਕੀ ਹੈ। ਤੁਹਾਨੂੰ ਫੇਰ ਇਸ ਗੱਲ ਦਾ ਇਲਮ ਹੋਊਗਾ ਕਿ Punjab ਸਰਕਾਰ, Aam Aadmi Party ਕਿਸ ਹੱਦ ਤੱਕ ਜਾ ਸਕਦੀ ਹੈ। ਮਕਸਦ ਪੂਰਾ ਹੋਣਾ ਚਾਹੀਦਾ, Punjab ਨੂੰ ਚਾਹੇ ਅੱਗ ਲੱਗ ਜੇ। ਅੱਜ ਤੁਸੀਂ ਦੇਖੋ ਕੀ ਲਿਖਦਾ ਹੈ। ਅੱਜ ਹੇਠ ਇਹ ਇਹ ਐਸਐਚਓ ਨੇ ਰਿਕਾਰਡ ਕੀਤੀ ਹੈ in the presence of two witnesses. ਅੱਜ ਹੇਠ ਲਿਖੇ ਗਵਾਹਾਂ ਦੇ ਸਾਹਮਣੇ ਦੌਰਾਨ ਤਫਤੀਸ਼ ਮੇਰੇ ਪਾਸ ਸ਼ਾਮਲ ਤਫਤੀਸ਼ ਨਰਾਇਣ ਸਿੰਘ ਚੌੜਾ ਪੁੱਤਰ ਫਲਾਨਾ ਸਿੰਘ, ਮਕਾਨ ਨੰਬਰ ਇੰਨਾ, ਡੇਰਾ ਬਾਬਾ ਨਾਨਕ ਨੇ ਪੁੱਛਗਿੱਛ ਦੌਰਾਨ ਇੰਕਸ਼ਾਫ ਕੀਤਾ ਕਿ ਮੈਂ ਮਿਤੀ ਚਾਰ ਬਾਰਾਂ ਚੌਵੀ ਨੂੰ ਵਕੂਏ ਸਮੇਂ ਜਿਸ ਪਿਸਟਲ ਨੌਂ ਐਮ ਐਮ ਨਾਲ Sukhbir Singh Badal ਉੱਤਰ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਪਿਸਟਲ ਨੌਂ ਐਮ ਐਮ ਸਮੇਤ ਛੇ ਰੌਂਦ ਜਿੰਦਾ ਤੇ ਇੱਕ ਖੋਲ ਉਹ ਪਹਿਲਾਂ ਹੀ ਆਪ ਜੀ ਨੇ ਬਰਾਮਦ ਕਰ ਲਏ ਹਨ। ਇਦੋਂ ਅੱਗੇ ਹੁਣ ਸੁਣ ਲਓ ਕਿ ਕਿਹੋ ਜਿਹੇ ਬੰਦਿਆਂ ਨੂੰ ਇਹ ਪੇਟਰਨੇਜ, ਕਿਹੋ ਜਿਹੇ ਬੰਦਿਆਂ ਨੂੰ ਸ਼ੈਲਟਰ ਦੇ ਰਹੀ ਹੈ ਆਮ ਆਦਮੀ Aam Aadmi Party ਦੀ ਸਰਕਾਰ। ਇਸ ਪਿਸਟਲ ਤੋਂ ਇਲਾਵਾ ਮੈਂ ਖਾੜਕੂਵਾਦ ਦੀ ਲਹਿਰ ਨੂੰ ਦੁਬਾਰਾ ਸੁਰਜੀਤ ਕਰਨ ਲਈ ਵਿਦੇਸ਼ਾਂ ਤੋਂ ਹੋਰ ਵੀ ਹਥਿਆਰ, ਗੋਲੀ ਸਿੱਕਾ ਤੇ ਹੋਰ ਧਮਾਕੇ ਖੇਜ਼ ਸਮੱਗਰੀ ਮੰਗਵਾਈ ਸੀ, ਜਿਨ੍ਹਾਂ ਨੂੰ ਮੈਂ ਲਖੀਮਪੁਰ ਖੇਰੀ ਉੱਤਰ ਪ੍ਰਦੇਸ਼ ਵਿੱਚ ਲੁਕਾ ਛੁਪਾ ਕੇ ਕਿਸੇ ਵਫਾਦਾਰ ਦੇ ਡੇਰੇ ਉੱਪਰ ਰੱਖਿਆ ਹੋਇਆ ਹੈ। ਆਹ ਸਟੇਟਮੈਂਟ ਹੈ ਜੀ ਉਹਦੀ, ਆ ਪੜ੍ਹ ਲਓ। ਇਹ ਨਰਾਇਣ ਸਿੰਘ ਚੌੜੇ ਦੀ ਸਟੇਟਮੈਂਟ ਹੈ ਜਿਹਦੇ 'ਚੋਂ ਕਹਿ ਰਿਹਾ ਹੈ ਕਿ ਪਿਸਤੌਲ ਤੁਸੀਂ ਬਰਾਮਦ ਕਰ ਲਿਆ, ਇਸ ਤੋਂ ਇਲਾਵਾ ਮੈਂ ਹੋਰ ਹਥਿਆਰ, ਗੋਲੀ ਸਿੱਕਾ, ਧਮਾਕੇ ਖੇਜ਼ ਸਮੱਗਰੀ ਅੱਤਵਾਦ ਨੂੰ ਮੁੜ ਸੁਰਜੀਤ ਕਰਨ ਵਾਸਤੇ ਜਿਹੜੀ ਵਿਦੇਸ਼ਾਂ ਤੋਂ ਲਿਆਂਦੀ ਹੈ, ਵਿਦੇਸ਼ਾਂ ਤੋਂ ਕਿੱਥੋਂ, ਪਾਕਿਸਤਾਨ ਚੋਂ ਹੀ ਆਈ ਹੈ, ਹੋਰ ਕਿੱਥੋਂ ਆਉਣੀ ਹੈ, ਉਹ ਮੈਂ ਲਖੀਮਪੁਰ ਖੇਰੀ ਆਪਦੇ ਇੱਕ ਵਫਾਦਾਰ ਦੇ ਡੇਰੇ ਤੇ ਲੁਕਾ ਕੇ ਰੱਖੀ ਹੋਈ ਹੈ। ਜਿਸ ਇੱਥੋਂ ਕੀ ਸਾਬਤ ਹੁੰਦਾ ਕਿ Punjab ਦੇ ਹਾਲਾਤ ਜਿਹੜੇ ਬੜੇ ਔਖੇ ਸਮੇਂ ਚੋਂ Punjab ਨਿਕਲਿਆ, ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਜਿਹੜੇ ਲੋਕ ਲਾਂਬੂ ਲਾਉਣਾ ਚਾਹੁੰਦੇ ਐ, ਜਿਹੜੇ ਚਾਹੁੰਦੇ ਐ ਉਹ ਕਾਲੇ ਦਿਨ ਫੇਰ Punjab ਦੇ ਵਿੱਚ ਲਿਆਂਦੇ ਜਾਣ, ਜਿੱਥੇ Punjab ਦਾ ਸ਼ਹਿਰੀ, ਵਪਾਰੀ, ਕਿਸਾਨ, ਦੁਕਾਨਦਾਰ, ਮੁਲਾਜ਼ਮ ਕੋਈ ਵੀ ਸੇਫ ਨਹੀਂ ਸੀ। ਉਹ ਹਾਲਾਤ ਸਭ ਨੇ ਦੇਖੇ ਆਪਾਂ। ਉਹ ਹਾਲਾਤ ਜਿਹੜੇ ਬੰਦੇ ਦੁਬਾਰਾ ਪੈਦਾ ਕਰਨਾ ਚਾਹੁੰਦੇ ਐ, ਉਹਨਾਂ ਬੰਦਿਆਂ ਨੂੰ ਸਰਕਾਰ ਸ਼ੈਲਟਰ ਤੇ ਪੇਟਰਨੇਜ ਦੇ ਰਹੀ ਹੈ। ਸਿਰਫ ਕੀ ਹੈ, ਕੁਇਡ ਪ੍ਰੋ ਕੋ ਕੀ ਹੈ ਕਿ ਤੁਸੀਂ ਸਾਡੇ ਕੰਮ ਕਰਦੇ ਰਹੋ, ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ। Punjab ਨੂੰ ਅੱਗ ਲੱਗਦੀ ਹੈ ਲੱਗ ਜਾਵੇ, ਸਾਨੂੰ ਕੋਈ ਨਹੀਂ, ਸਾਡੇ ਜਿਹੜੇ ਟਾਰਗੇਟ ਹੈ ਉਹ ਤੁਸੀਂ ਸਾਨੂੰ ਅਚੀਵ ਕਰਕੇ ਦੇਣੇ ਆ। ਆ ਜਿਹੜੀ ਸਟੇਟਮੈਂਟ ਹੈ, ਮੈਂ ਤਾਂ ਕਹਿੰਦਾ ਇਹ ਤਾਂ ਬੜੀ ਸੀਰੀਅਸ ਹੈ। ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਜਿਹੜੇ ਬੰਦੇ unity and integrity of India ਨੂੰ ਟਾਰਗੇਟ ਕਰ ਰਹੇ ਹੈ, ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੈ, ਦੇਸ਼ ਨੂੰ ਤੋੜਨਾ ਚਾਹੁੰਦੇ ਹੈ, ਉਹਨਾਂ ਬੰਦਿਆਂ ਨੂੰ ਸਰਕਾਰ ਪ੍ਰੋਟੈਕਟ ਕਰ ਰਹੀ ਹੈ। ਮੈਂ ਸਰਕਾਰ ਤੇ ਸਵਾਲ ਅੱਜ ਖੜਾ ਕਰ ਰਿਹਾ, Aam Aadmi Party ਦੀ ਸਰਕਾਰ ਤੇ। ਆਹ ਸਟੇਟਮੈਂਟ ਤੁਸੀਂ ਆਪ ਚਲਾਨ ਦੇ ਵਿੱਚ ਸਰਕਾਰ ਨੇ ਲਾਈ ਹੈ, ਤੇ ਫਿਰ ਕੀ ਕੀਤਾ ਇਦੂੰ ਅੱਗੇ? ਇਸ ਬੰਦੇ ਨੂੰ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਬੇਲ ਕਰਾਤੀ ਵੀ ਜਾ ਹੁਣ ਆਪਦੀਆਂ ਬਾਕੀ ਦੀਆਂ ਗਤੀਵਿਧੀਆਂ ਕਾਰਵਾਈਆਂ ਵੀ ਪੂਰੀਆਂ ਕਰ ਲਾ, ਸਾਡਾ ਮਕਸਦ ਹੱਲ ਹੋ ਗਿਆ ਜੋ ਅਸੀਂ ਤੇਰੇ ਤੋਂ ਕਰਾਉਣਾ ਸੀ, ਜੇ ਕੋਈ ਰਹਿ ਗਈ ਕੋਈ ਨਹੀਂ ਫੇਰ ਤੈਨੂੰ ਵਰਤਾਂਗੇ, ਤੇ ਪਰ ਤੂੰ ਆਪਦਾ ਕੰਮ ਕਰ। ਮੈਂ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਬੇਨਤੀ ਕਰਦਾ, ਇਹ ਸਰਕਾਰੀ ਡਾਕੂਮੈਂਟ ਹੈ, ਚਲਾਨ ਦੇ ਨਾਲ ਇਹ ਇਨਕਸ਼ਾਫ ਉਹਦਾ ਲੱਗਿਆ ਹੋਇਆ, ਡਿਸਕਲੋਜ਼ਰ ਸਟੇਟਮੈਂਟ ਲੱਗੀ ਹੋਈ ਹੈ। ਗਵਰਨਮੈਂਟ ਆਫ ਇੰਡੀਆ ਨੂੰ ਸੀਰੀਅਸਲੀ ਲੈਣਾ ਚਾਹੀਦਾ ਇਸ ਨੂੰ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਜਿਨ੍ਹਾਂ ਨੇ Punjab 'ਚ ਚਾਹੁੰਦੇ ਆ ਕਿ ਅਮਨ ਸ਼ਾਂਤੀ ਨਾ ਰਵੇ, ਅੱਜ ਥਾਂ ਥਾਂ ਤੇ ਜੇ ਗ੍ਰਨੇਡ ਬਲਾਸਟ ਹੋ ਰਿਹਾ ਹੈ, ਇਹ ਤਾਂ ਇੱਕ ਚੌੜੇ ਦੀ ਸਟੇਟਮੈਂਟ ਹੈ, ਤੁਸੀਂ ਉਹਨਾਂ ਨੂੰ ਫੜ ਲਓ, ਹੋ ਸਕਦਾ ਉਹ ਵੀ ਸਟੇਟਮੈਂਟਾਂ ਇਹੀ ਲੱਗੀਆਂ ਹੋਣ ਚਲਾਨਾਂ ਦੇ ਵਿੱਚ ਵੀ ਤੁਸੀਂ Punjab ਦੀ ਅਮਨ ਸ਼ਾਂਤੀ ਨੂੰ ਡਿਸਟਰਬ ਕਰ ਦਿਓ, ਹਾਲਾਤ ਇਹੋ ਜਿਹੇ ਬਣਾ ਦਿਓ ਜਿਹੜੇ ਸਾਨੂੰ ਪੋਲੀਟੀਕਲੀ ਸੂਟ ਕਰਦੇ ਹੋਣ। ਤੇ ਆਹ ਜਿਹੜੇ ਚੌੜੇ ਵਰਗੇ, ਇਹ ਪਹਿਲਾਂ ਕਾਂਗਰਸ ਦੀ ਸਰਕਾਰ ਵੀ ਵਰਤਦੀ ਰਹੀ ਹੈ। ਆਪਾਂ ਨੂੰ ਸਭ ਨੂੰ ਪਤਾ ਹੈ, ਇਹਦੇ ਭਾਈ ਨੂੰ ਸੁੱਖੀ ਰੰਧਾਵਾ ਜੀ ਨੇ ਚੇਅਰਮੈਨ ਬਣਾ ਕੇ ਰੱਖਿਆ ਸੀ ਆਪਦੇ ਡੇਰਾ ਬਾਬਾ ਨਾਨਕ। ਸੋ ਇਹ ਬੜੇ ਖਤਰਨਾਕ ਖੇਡਾਂ ਇਹ ਪਾਰਟੀਆਂ ਖੇਡ ਰਹੀਆਂ, ਹਾਲਾਤ Punjab ਦੇ ਵਿਗਾੜਨ ਵੱਲ ਨੂੰ ਜਾ ਰਹੇ ਹੈ। ਮੈਂ Punjab ਦੇ ਇੱਕ ਇੱਕ ਨਾਗਰਿਕ ਨੂੰ ਕਹਿੰਦਾ, ਆਪਦੇ ਹਲਕਿਆਂ ਦੇ ਵਿੱਚ ਤੁਹਾਡੇ Aam Aadmi Party ਦੇ ਐਮਐਲਏ, ਲੀਡਰ, ਮੰਤਰੀ, ਮੁੱਖ ਮੰਤਰੀ ਵੀ ਜਿੱਥੇ ਜਾਂਦਾ ਹੈ, ਇਹ ਸਵਾਲ ਤਾਂ ਕਰੋ ਕਿ ਇਹ ਆ ਬੰਦੇ ਜਿਹੜੇ ਆਪ ਇਕਬਾਲ ਕਰੀ ਜਾਂਦੇ ਆ, ਲਿਖਤੀ ਜਿਹੜੇ ਸਟੇਟਮੈਂਟਾਂ ਕੋਰਟ ਦੇ ਵਿੱਚ ਲੱਗ ਗਈਆਂ ਕਿ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦੇ ਆ, ਅੱਤਵਾਦ ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਅਸੀਂ ਅਸਲਾ ਲਿਆਂਦਾ, ਅਸੀਂ ਪਿਸਤੌਲ ਲਿਆਂਦੇ ਆ, ਅਸੀਂ ਗੋਲੀ ਸਿੱਕਾ ਲਿਆਂਦਾ, ਅਸੀਂ ਧਮਾਕੇ ਖੇਜ਼ ਸਮੱਗਰੀ ਲਿਆਂਦੀ ਹੈ। ਤੁਸੀਂ ਦੇਖੋ ਧਮਾਕੇ ਖੇਜ਼ ਸਮੱਗਰੀ ਕੀ ਹੁੰਦੀ ਆ? ਆਰ ਡੀ ਐਕਸ, ਗ੍ਰਨੇਡ, ਜਿਹੜੇ ਧਮਾਕੇ ਕਾਜ਼ ਕਰਦੀਆਂ, ਉਹ ਚੀਜ਼ਾਂ ਲਿਆਂਦੀਆਂ। ਤੇ ਉਹਨਾਂ ਬੰਦਿਆਂ ਨੂੰ ਤੁਸੀਂ ਇੰਨੀ ਲਾਈਟਲੀ ਉਹਨਾਂ ਦੇ ਕੇਸਾਂ ਨੂੰ ਲੈ ਕੇ ਤੇ ਤੁਸੀਂ ਉਹਨਾਂ ਨੂੰ ਛੁਡਾ ਰਹੇ ਹੋ। ਇਹ ਸਾਰੀਆਂ ਚੀਜ਼ਾਂ ਅੱਜ ਇਹ ਸਵਾਲ ਖੜੇ ਹੁੰਦੇ ਆ। ਇਹ ਡਾਕੂਮੈਂਟਸ ਜਿਹੜੇ ਸੀ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਸਰਕਾਰ ਕਿੱਡੀ ਖਤਰਨਾਕ ਖੇਡ ਖੇਡ ਰਹੀ ਹੈ।
Aam Aadmi Party ਦੀ ਸਰਕਾਰ, ਦੋ ਚੀਜ਼ਾਂ ਮੈਂ ਦੁਬਾਰਾ ਰੀਇਟਰੇਟ ਕਰਨੀ ਚਾਹੁੰਦਾ। Aam Aadmi Party ਦੀ ਸਰਕਾਰ Sukhbir Singh Badal ਨੂੰ ਮਰਾਉਣ ਦਾ ਜਿਹੜਾ ਸ਼ੜਯੰਤਰ ਸੀ ਉਹਦੇ ਵਿੱਚ ਸ਼ਾਮਲ ਸੀ, ਉਹ ਘੜਿਆ ਹੀ ਇਹਨਾਂ ਵੱਲੋਂ ਗਿਆ ਸੀ। ਦੂਸਰੀ ਚੀਜ਼, ਉਸ ਨੂੰ ਅੰਜਾਮ ਦੇਣ ਵਾਸਤੇ ਇਹੋ ਜਿਹੇ ਬੰਦਿਆਂ ਨਾਲ ਸਾਂਝ ਪਾ ਲਈ ਹੈ, ਇਹੋ ਜਿਹੇ ਬੰਦਿਆਂ ਨਾਲ ਹਮਬਿਸਤਰ ਹੋ ਰਹੇ ਹੈ ਜਿਹੜੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਢਾਹ ਲਾਉਣੀ ਚਾਹੁੰਦੇ ਹੈ, ਜਿਹੜੇ Punjab ਦੇ ਵਿੱਚ ਅੱਤਵਾਦ ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਹੈ, ਜਿਹੜੇ ਆਪ ਇਕਬਾਲ ਕਰ ਚੁੱਕੇ ਹੈ ਕਿ ਇਹੋ ਜਿਹੇ ਕਾਲੇ ਕਾਰਨਾਮਿਆਂ ਨੂੰ ਅੰਜਾਮ ਦੇਣ ਵਾਸਤੇ ਅਸੀਂ ਹਥਿਆਰ, ਗੋਲੀ ਸਿੱਕਾ, ਧਮਾਕੇ ਖੇਜ਼ ਸਮੱਗਰੀ ਅਸੀਂ ਪਾਕਿਸਤਾਨ ਤੋਂ ਤੇ ਵਿਦੇਸ਼ਾਂ ਤੋਂ ਲਿਆ ਕੇ ਅਸੀਂ ਲਖੀਮਪੁਰ ਖੇਰੀ ਯੂਪੀ 'ਚ, ਮੈਂ ਤਾਂ ਕਹਿੰਦਾ ਗਵਰਨਮੈਂਟ ਆਫ ਇੰਡੀਆ ਨੂੰ ਤਾਂ ਇੰਟਰ ਸਟੇਟ ਕੰਮ ਹੋ ਗਿਆ, ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਅੱਜ ਮੈਂ Punjab ਦੇ ਲੋਕਾਂ ਦੇ ਸਾਹਮਣੇ ਰੱਖਣੀਆਂ ਚਾਹੁੰਦਾ ਸੀ ਕਿ ਬਹੁਤ ਔਖੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਹਾਲ ਹੋਈ ਹੈ Punjab 'ਚ। ਬਾਦਲ ਸਾਹਿਬ ਨੇ ਸਭ ਤੋਂ ਵੱਡੀ ਲੜਾਈ ਜੇ ਆਪਦੀ ਜ਼ਿੰਦਗੀ ਦੀ ਲੜੀ ਤਾਂ Punjab 'ਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਬਹਾਲ ਕਰਨ ਵਾਸਤੇ ਲੜੀ। ਤੇ ਇਹ ਬਾਹਰਲੇ ਲੋਕ, ਕਿਉਂਕਿ ਇਹਨਾਂ ਦਾ ਘਰ ਨਹੀਂ ਹੈ Punjab, Aam Aadmi Party, ਕਾਂਗਰਸ, ਭਾਜਪਾ, ਦਿੱਲੀ ਦੀਆਂ ਪਾਰਟੀਆਂ Punjab ਨੂੰ ਅੱਗ ਲਾਉਣਾ ਚਾਹੁੰਦੇ ਆ, ਇਹ ਐਕਸਪੋਜ਼ ਹੋਣੇ ਚਾਹੀਦੇ ਆ ਤੇ Punjab ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਤੋਂ ਸੁਚੇਤ ਰਹੋ। ਧੰਨਵਾਦ।